ਇਹ ਹੈ ਦਸ਼ਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਰਬੰਸ ਦਾਨੀ ਦੀ ਧਰਤੀ ਆਖੇ ਜਾਣ ਵਾਲੇ Anandpur Sahib ਵਿਖੇ ਬਣਿਆ ਹੋਇਆ ਮਿਊਜ਼ੀਅਮ Virasat-E-Khalsa, ਜਿਹੜਾ ਕਿ ਹੁਣ ਦੇਸ਼ ਦਾ ਨੰਬਰ 1 ਮਿਊਜ਼ੀਅਮ ਬਣ ਚੁੱਕਿਆ ਹੈ। ਇਸੇ ਗੱਲ ਦੀ ਪੁਸ਼ਟੀ ਕਰਦੇ ਹੋਏ ਇਸ ਦਾ ਨਾਮ Limca Book Of Records ਵਿੱਚ ਵੀ ਦਰਜ ਕਰ ਦਿੱਤਾ ਗਿਆ ਹੈ। ਪੰਜਾਬੀਅਤ ਅਤੇ ਉਸ ਦੇ ਨਾਲ ਜੁੜੇ ਸਿੱਖ ਇਤਿਹਾਸ ਦੇ ਨਾਲ ਜੁੜੀ ਹਰ ਜਾਣਕਾਰੀ ਇਸ ਮਿਊਜ਼ੀਅਮ ਵਿੱਚ ਵੱਖ-ਵੱਖ ਢੰਗਾਂ ਨਾਲ ਦਰਸਾਉਣ ਦਾ ਮਨਮੋਹਕ ਇੰਤਜ਼ਾਮ ਕੀਤਾ ਗਿਆ ਹੈ। ਪੰਜਾਬੀਆਂ ਦੀ ਵਿਰਾਸਤ, ਸੰਸਕਾਰ ਅਤੇ ਉਹਨਾਂ ਦੇ ਰੀਤੀ ਰਿਵਾਜ਼ਾਂ ਤੋਂ ਲੈ ਕੇ ਉਹਨਾਂ ਦੇ ਰਹਿਣ ਸਹਿਣ ਤੱਕ ਜੁੜੀ ਹੋਈ ਹਰ ਚੀਜ਼ ਨੂੰ ਇੱਥੇ ਚਿੱਤਰਕਾਰੀ ਦੇ ਨਾਲ ਉਕੇਰਿਆ ਗਿਆ ਹੈ। ਤਾਂ ਦੂਜੇ ਪਾਸੇ ਗੁਰੂਆਂ ਦੇ ਨਾਲ ਜੁੜੀਆਂ ਹੋਈਆਂ ਗਾਥਾਵਾਂ ਅਤੇ ਉਹਨਾਂ ਦੇ ਇਤਿਹਾਸ ਨੂੰ ਲੈ ਕੇ ਜਾਣਕਾਰੀ ਪਾਉਂਦੇ ਹੋਏ ਇੱਥੇ ਪੁੱਜਣ ਵਾਲੇ ਸੈਲਾਨੀ ਵੀ ਬੇਹੱਦ ਖੁਸ਼ ਦਿਖਾਈ ਦਿੰਦੇ ਹਨ। ਦੇਸ਼ ਹੀ ਨਹੀਂ, ਵਿਦੇਸ਼ੋਂ ਵੀ ਵੱਡੀ ਗਿਣਤੀ ਵਿੱਚ ਸੈਲਾਨੀ ਇੱਥੇ ਪੁੱਜਦੇ ਹਨ ਅਤੇ Virasat-E-Khalsa ਦੀ ਤਾਰੀਫ ਕਰਦੇ ਨਹੀਂ ਥੱਕਦੇ। 25 ਨਵੰਬਰ 2011 ਨੂੰ ਇਸ ਦਾ ਉਦਘਾਟਨ ਕੀਤਾ ਗਿਆ ਸੀ ਅਤੇ 2018 ਤੱਕ ਯਾਨੀ ਮਹਿਜ਼ 7 ਸਾਲਾਂ ਵਿੱਚ ਇੱਥੇ 97 ਲੱਖ ਤੋਂ ਵੀ ਵੱਧ ਸੈਲਾਨੀ ਪੁੱਜ ਕੇ Virasat-E-Khalsa ਦੇ ਰੂਪ ਨੂੰ ਵੇਖ ਚੁੱਕੇ ਹਨ।
ਧਰਮ ਦਾ ਕਿੱਦਾਂ ਕਿੱਦਾਂ ਸ਼ਹੀਦੀਆਂ ਹੋਈਆਂ, ਸਾਰਾ ਇਹਦੇ ਵਿੱਚ ਹਰੇਕ ਪਰਿਭਾਸ਼ਾ 'ਚ ਵੀ ਸਾਨੂੰ ਸੁਵਿਧਾ ਹਾਸਲ ਹੈ ਇੱਥੇ। ਕੋਈ ਇੰਗਲਿਸ਼ ਵਾਲਾ ਉਹਨੂੰ ਇੰਗਲਿਸ਼ 'ਚ ਪ੍ਰੋਵਾਈਡ ਕੀਤੀ ਜਾਂਦੀ ਹੈ, ਜੇ ਕੋਈ ਪੰਜਾਬੀ ਵਾਲਾ ਹੈ ਘੱਟ ਪੜ੍ਹਿਆ ਲਿਖਿਆ ਉਹਨੂੰ ਪੰਜਾਬੀ ਵਿੱਚ, ਸਾਰਾ ਕੁਛ ਬੜਾ ਵਧੀਆ ਦੇਖਣ ਨੂੰ ਲੱਗਦਾ ਜੀ। ਬੱਚਿਆਂ ਵਾਸਤੇ ਸਾਨੂੰ ਆਪਣੇ ਧਰਮ ਨਾਲ ਰਿਲੇਟਡ ਸਾਰੀਆਂ ਗੱਲਾਂ ਦਾ ਪਤਾ ਲੱਗਦਾ ਜੀ। ਤਾਂ ਬਾਕੀ ਸੱਭਿਅਤਾ ਬਾਰੇ ਵੀ ਸਾਰਾ ਕੁਛ ਹੈ ਜੀ। ਪੰਜਾਬੀ ਸੱਭਿਅਤਾ ਕਿੱਦਾਂ ਦੀ ਹੈਗੀ ਸਾਡੀ, ਕਿੱਦਾਂ ਪਹਿਲਾਂ ਗੱਡੇ ਤੇ ਕਿੱਦਾਂ ਗਾਹਾਂ ਮਸ਼ੀਨਰੀ ਆ ਗਈ, ਸਾਰਾ ਕੁਛ।
Well, I'm from California, San Francisco, and this is my first time visiting this museum, and so far it's very beautiful and very, very well made. I recommend that everyone come see this, especially if you're not really that well versed with
ਦੇਸ਼ ਦੇ ਕਈ ਰਾਜਪਾਲਾਂ ਤੋਂ ਇਲਾਵਾ ਦੇਸ਼ ਅਤੇ ਵਿਦੇਸ਼ ਦੇ ਕਈ ਮੰਤਰੀਆਂ ਦੇ ਨਾਲ-ਨਾਲ ਕਨਾਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੀ Virasat-E-Khalsa ਨੂੰ ਨਿਹਾਰ ਚੁੱਕੇ ਹਨ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਖਾਲਸਾ ਸਿਰਜਣਾ ਦਿਵਸ 300 ਸਾਲਾ ਸਮਰਪਿਤ ਇਸ ਮਿਊਜ਼ੀਅਮ ਦੇ ਪ੍ਰੋਜੈਕਟ ਨੂੰ ਪੰਜਾਬ ਦੀ ਸਾਬਕਾ ਸਰਕਾਰ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਕੇਂਦਰ ਸਰਕਾਰ ਕੋਲੋਂ ਮਨਜ਼ੂਰ ਕਰਵਾਉਂਦੇ ਹੋਏ ਬਣਵਾਇਆ ਸੀ। Virasat-E-Khalsa ਨੂੰ ਅਮਰੀਕੀ ਆਰਕੀਟੈਕਟ ਮੋਸ਼ੇ ਸੈਫਦੀ ਦੇ ਵੱਲੋਂ ਡਿਜ਼ਾਈਨ ਕੀਤਾ ਗਿਆ ਸੀ। Bureau report, Jagbani TV, Chandigarh.